ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਇਸ ਵੀਡੀਓ ਦੇ ਵਿੱਚ ਅਸੀਂ ਐਡਮਿੰਟਨ ਤੋਂ ਕੈਮਰੋਜ਼ ਤੱਕ ਜਾਵਾਂਗੇ। ਤਕਰੀਬਨ ਨੱਬੇ ਕਿਲੋਮੀਟਰ ਦਾ ਇਹ ਦੂਰੀ ਆ, ਅਤੇ ਕਿਉਂਕਿ ਉੱਥੇ ਕੋਈ ਜ਼ਰੂਰੀ ਕੰਮ ਨੇ ਪ੍ਰਾਪਰਟੀ ਦੇ ਸੰਬੰਧ ਦੇ ਵਿੱਚ ਗੌਰਵ ਦੇ ਨੂੰ, ਅਤੇ ਉਹਦੇ ਸੰਬੰਧ 'ਚ ਅਸੀਂ ਪ੍ਰਾਪਰਟੀ ਦੇ ਸੰਬੰਧ ਦੇ ਵਿੱਚ ਉੱਥੇ ਜਾ ਰਹੇ ਹਾਂ। ਅਤੇ ਨਾਲ ਹੀ ਤੁਹਾਨੂੰ ਜੋ ਇਹ ਡਰਾਈਵ ਆ, ਇਹਦੇ ਜੋ ਵਿਊ ਬਣਦੇ ਨੇ ਉਹ ਦਿਖਾਵਾਂਗੇ। ਅਤੇ ਦੋਸਤੋ, ਇਹ ਹੁਣ canada ਦੇ ਵਿੱਚ ਠੰਡ ਉਤਰ ਆਈ ਆ। ਇਹ ਜੋ ਵੀਡੀਓ ਬਣੀ ਆ, ਇਹ ਹੈਗੀ ਹੈ ਛੇ ਅਕਤੂਬਰ ਦੀ, ਅਤੇ ਇਹਦੇ ਵਿੱਚ ਆਪਾਂ ਇਹ ਦੇਖਾਂਗੇ ਕਿ ਜੋ canada ਦੇ ਵਿੱਚ ਰੁੱਤ ਬਦਲਣ ਦੇ ਨਾਲ, ਠੰਡ ਆਉਣ ਦੇ ਨਾਲ ਜੋ ਇਹਨਾਂ ਦੇ ਪੇੜ ਨੇ, ਜੋ ਇੱਥੇ ਦਰੱਖਤ ਨੇ, ਉਹਨਾਂ ਦੇ ਪੱਤੇ ਕਿਵੇਂ ਚੇਂਜ ਹੁੰਦੇ ਨੇ ਅਤੇ ਕੀ ਕੁਛ ਕਿਵੇਂ ਰੰਗ ਪੱਤੇ ਬਦਲਦੇ ਨੇ। ਇਹ ਜੋ ਸਾਹਮਣੇ ਆਪਾਂ ਪੇੜ ਦੇਖ ਰਹੇ ਹਾਂ, ਇਹਨਾਂ ਦੇ ਪੱਤੇ ਹੁਣ ਹਰੇ ਪੱਤਿਆਂ ਤੋਂ ਪੀਲੇ ਪੱਤੇ ਹੋ ਗਏ ਨੇ, ਅਤੇ ਕੁਝ ਹੀ ਦਿਨਾਂ ਦੇ ਵਿੱਚ ਇਹ ਪੱਤੇ ਸਾਰੇ ਪੀਲੇ ਤੋਂ ਲਾਲ ਹੋ ਜਾਣਗੇ, ਅਤੇ ਫਿਰ ਲਾਲ ਤੋਂ ਬਾਅਦ ਇਹ ਸਾਰੇ ਪੱਤੇ ਝੜ ਜਾਣਗੇ, ਤਾਂ ਬਿਲਕੁਲ ਇਹ ਦਰੱਖਤ ਆ ਜਿਵੇਂ ਕੁਛ ਪਾਰਟ ਦਿਖ ਰਿਹਾ ਆ, ਇੱਦਾਂ ਹੋ ਜਾਣਗੇ। ਅਤੇ ਇੱਥੋਂ ਦੇ ਇਹ ਜਿਹੜੇ ਖੇਤ ਨੇ, ਇੱਥੇ ਖੇਤ ਵੀ ਹੁਣ ਖਾਲੀ ਹੋ ਚੁੱਕੇ ਨੇ। ਅਤੇ ਇਹ ਜਿਹੜੇ ਕੋਈ ਆਪਾਂ ਨੂੰ ਹਰੇ ਦਰੱਖਤ ਦਿਖਦੇ ਨੇ, ਆਹ ਲੰਬੇ ਦਰੱਖਤ ਨੇ ਜੇ, ਇਹ ਪਾਈਨ ਟਰੀ ਨੇ, ਅਤੇ ਇਹ ਦੋਸਤੋ ਸਾਰਾ ਸਾਲ ਇਵੇਂ ਹੀ ਰਹਿੰਦੇ ਨੇ। ਇਹ ਜੋ ਪਾਈਨ ਟਰੀਜ਼ ਆ, ਇਹਨਾਂ ਦੇ ਉੱਤੇ ਬਰਫ਼ ਦਾ ਅਤੇ ਠੰਡ ਦਾ ਕੋਈ ਪ੍ਰਭਾਵ ਨਹੀਂ ਪੈਂਦਾ, ਅਤੇ ਇਹ ਇੱਦਾਂ ਹੀ ਸਾਰਾ ਸਾਲ ਰਹਿੰਦੇ ਨੇ। ਇਹ ਦੇਖੋ ਕਿੰਨਾ ਸੋਹਣਾ ਨਜ਼ਾਰਾ ਆ, ਕਿੰਨੇ ਪੇੜ ਵਧੀਆ ਲੱਗ ਰਹੇ ਨੇ ਪੱਤੇ ਦੇ ਰੰਗ ਬਦਲਣ ਦੇ ਨਾਲ। ਅਤੇ ਇਹ ਸਾਹਮਣੇ ਜੋ ਹੈ ਖੇਤ ਨੇ, ਬੜੇ ਵੱਡੇ ਵੱਡੇ ਖੇਤ ਨੇ, ਅਤੇ ਖੇਤਾਂ ਦੇ ਵਿੱਚੋਂ ਜੋ ਉਪਜ ਸੀਗੀ ਕਣਕ ਵਗੈਰਾ, ਉਹ ਕੱਟ ਲਈ ਗਈ ਹੈ, ਅਤੇ ਉਹਦੀ ਜਿਹੜੀ ਰਹਿੰਦ ਖੂੰਹਦ ਹੁੰਦੀ ਆ, ਉਹਦੇ ਇਹ ਜਿਵੇਂ ਆਪਣੇ ਵੇਲਣ ਦੇ ਨਾਲ ਗੱਠਾਂ ਬਣਦੀਆਂ ਨੇ, ਅਤੇ ਉਹ ਗੱਠਾਂ ਬਣਾ ਕੇ ਉਹਨੂੰ ਰੈਪ ਕੀਤਾ ਜਾਂਦਾ ਆ ਅਤੇ ਇਹਨੂੰ ਸਟੋਰ ਕਰ ਲੈਂਦੇ ਨੇ। ਅਤੇ ਇਹ ਦੇਖੋ ਰੋਡ ਦੇ ਉੱਪਰ ਕਿਵੇਂ ਟਰੈਫਿਕ ਚੱਲ ਰਹੀ ਆ।
ਤੇ ਇਹ ਗੱਠਾਂ ਜਿਹੜੀਆਂ ਨੇ, ਇਹ ਹੁਣ ਤਿਆਰ ਕਰ ਲਈਆਂ ਨੇ ਤੇ ਇਹ ਹੁਣ ਸਾਰੀਆਂ ਗੱਠਾਂ ਇਕੱਠੀਆਂ ਕਰਕੇ ਇੱਕ ਥਾਂ 'ਤੇ ਸਟੋਰ ਕਰ ਲੈਣਗੇ ਤੇ ਸਾਰਾ ਸਰਦੀਆਂ ਦੇ ਵਿੱਚ ਜਦ ਬਰਫ਼ ਪੈ ਜਾਏਗੀ ਤਾਂ ਪਸ਼ੂਆਂ ਨੂੰ ਇਹ ਚਾਰਾ ਖਿਲਾਉਣਗੇ। ਤੇ ਇਹ ਦੇਖੋ ਕਿੰਨੇ ਸ਼ਾਨਦਾਰ ਵਿਊ ਆ, ਕਿੰਨਾ ਸੋਹਣਾ canada ਲੱਗ ਰਿਹਾ ਆ। ਤੇ ਸਾਹਮਣੇ ਇਹ ਸਾਹਮਣੇ ਖੇਤ ਨੇ, ਖੇਤਾਂ ਦੀ ਕਲਟੀਵੇਸ਼ਨ ਹੋ ਚੁੱਕੀ ਆ। ਇਹ ਖੇਤ ਦੀ ਜਿਹੜੀ ਇੱਥੇ ਇਰੀਗੇਸ਼ਨ ਸਿਸਟਮ ਆ ਸਾਰਾ, ਇਹਦੀ ਬਰਸਾਤ ਦੇ ਉੱਪਰ ਨਿਰਭਰ ਕਰਦਾ ਆ। ਖੇਤ ਉੱਚੇ ਨੀਵੇਂ ਨੇ, ਕੋਈ ਕਰਾਹ ਨਹੀਂ ਲੱਗਦਾ, ਕੋਈ ਪੱਧਰ ਨਹੀਂ ਕਰਦੇ, ਜਿੱਥੇ ਜਿੱਦਾਂ ਦੇ ਹੈਗੇ ਆ ਉਵੇਂ ਹੀ ਇੱਥੇ ਮਤਲਬ ਕਿ ਇਹਨੂੰ ਵਾਹ ਕੇ ਕਣਕ ਬੀਜੀ ਜਾਂਦੀ ਆ। ਅਤੇ ਦੂਜਾ ਕਨੋਲਾ, ਜਿਹੜੀ ਤੇਲ ਵਾਲੀ ਫਸਲ ਹੁੰਦੀ ਆ, ਜਿਹਨੂੰ ਆਪਾਂ ਤੋਰੀਆ ਕਹਿੰਦੇ ਹਾਂ, ਸਰ੍ਹੋਂ ਕਹਿੰਦੇ ਹਾਂ, ਉਹ ਬੀਜੀ ਜਾਂਦੀ ਆ ਜ਼ਿਆਦਾ। ਅਤੇ ਉਹ ਅੱਜ ਕੱਲ੍ਹ ਉਹਨਾਂ ਦੀ ਕਟਿੰਗ ਹੋ ਗਈ ਆ, ਹਾਰਵੈਸਟਿੰਗ ਹੋ ਗਈ ਸਾਰੀ। ਇਹ ਪਾਈਨ ਦੇ ਟਰੀ ਨੇ। ਇਹ ਦੇਖੋ ਜਿਹੜੇ ਦੂਜੇ ਟਰੀਜ਼ ਨੇ, ਕਿੰਨੇ ਵਧੀਆ ਪੱਤਿਆਂ ਦੇ ਰੰਗ ਵਧੀਆ ਚੇਂਜ ਹੋ ਗਏ ਨੇ। ਇਹ ਪਹਿਲ ਕੁਛ ਸਮਾਂ ਪਹਿਲਾਂ ਇਹ ਬਿਲਕੁਲ ਗਰੀਨ ਸੀਗੇ, ਹਰੇ ਸੀਗੇ, ਵਿੱਚ ਵਿੱਚ ਕਈ ਦਰੱਖਤਾਂ ਦਾ ਰੰਗ ਹਰਾ ਵੀ ਹਾਲੇ ਵੀ ਦਿਖ ਰਿਹਾ ਹੈ। ਅਤੇ ਇਹ ਬਹੁਤ ਸੋਹਣਾ ਦ੍ਰਿਸ਼ ਹੈ ਅਤੇ ਵਧੀਆ ਸਫ਼ਰ ਹੈ। ਅਤੇ ਇੱਥੇ ਜੋ ਰੋਡ ਆ, ਇਹਦੇ ਉੱਪਰ ਵਹੀਕਲ ਦੀ ਸਪੀਡ ਨਾਈਨਟੀ ਕਿਲੋਮੀਟਰ ਪਰ ਆਵਰ ਹੈ। ਅਤੇ ਇੱਥੇ ਆਪਾਂ ਨੂੰ ਗੱਡੀ ਦੀ ਸਪੀਡ ਜੋ ਪ੍ਰਸਕ੍ਰਾਈਬਡ ਸਪੀਡ ਹੁੰਦੀ ਆ, ਉਸੇ ਹੀ ਸਪੀਡ ਦੇ ਉੱਪਰ ਆਪਾਂ ਨੂੰ ਗੱਡੀ ਚਲਾਉਣੀ ਪੈਂਦੀ ਆ। ਆਪਾਂ ਸਪੀਡ ਘੱਟ ਨਹੀਂ ਕਰ ਸਕਦੇ, ਕਿਉਂਕਿ ਜੇ ਘੱਟ ਸਪੀਡ 'ਤੇ ਚੱਲਾਂਗੇ ਤਾਂ ਓਵਰਟੇਕਿੰਗ ਜ਼ਿਆਦਾ ਹੋਊਗੀ ਅਤੇ ਐਕਸੀਡੈਂਟ ਹੋਣਗੇ। ਇਹ ਦੇਖੋ ਕਿੰਨੇ ਵਧੀਆ ਖੇਤ ਨੇ, ਕੁਛ ਚਰਾਂਦਾਂ ਨੇ ਜੋ ਪਸ਼ੂਆਂ ਨੂੰ ਚਰਨ ਵਾਸਤੇ ਛੱਡੀਆਂ ਹੋਈਆਂ ਨੇ। ਇਹ ਦੇਖੋ ਦਰੱਖਤਾਂ ਦੇ ਰੰਗ। ਇਹ ਜੋ ਕਣਕ ਸੀਗੀ, ਕਣਕ ਦੀ ਹਾਰਵੈਸਟ ਹੋ ਗਈ ਕਣਕ ਸਾਰੀ, ਅਤੇ ਉਹਦੀ ਜੋ ਰਹਿੰਦ ਖੂੰਹਦ ਖੜ੍ਹੀ ਪਈ ਆ ਅਤੇ ਉਹ ਵੀ ਕੱਟ ਕੇ ਇਹਦੀਆਂ ਬੇਲਣ ਬਣਾ ਲਏ ਜਾਣਗੇ। ਉਹ ਜਿਵੇਂ ਆਪਾਂ ਦੇਖ ਰਹੇ ਹਾਂ ਪਿੱਛੇ, ਉਹਨਾਂ ਦੀਆਂ ਗੱਠਾਂ ਬਣ ਗਈਆਂ ਨੇ ਅਤੇ ਉਹ ਸਟੋਰ ਕਰ ਲਿੱਤੀਆਂ ਜਾਣਗੀਆਂ।
ਅਤੇ ਇਹ ਥੋੜ੍ਹਾ ਜਿਹਾ ਗੱਡੀ ਦੀ ਸਪੀਡ ਹੋਣ ਕਰਕੇ ਆਪਾਂ ਚੰਗੀ ਤਰ੍ਹਾਂ ਦੇਖ ਨਹੀਂ ਸਕੇ। ਅਤੇ ਇਹ ਸੜਕ ਦਾ ਵਿਊ ਆ ਜੀ। ਸੜਕ ਹਾਈਵੇ ਬਹੁਤ ਵਧੀਆ ਆ, ਸਮੂਥ ਹਾਈਵੇ ਆ, ਰੋਡ ਮਾਰਕਿੰਗ ਪੂਰੀ ਹੋਈ ਪਈ ਆ ਅਤੇ ਸਫ਼ਰ ਇੱਕ ਕੌਂਸਟੈਂਟ ਸਪੀਡ ਦੇ ਉੱਪਰ ਸਾਰੀਆਂ ਗੱਡੀਆਂ ਜਾ ਰਹੀਆਂ ਨੇ। ਕੋਈ ਕਿਸੇ ਨੂੰ ਓਵਰਟੇਕ ਨਹੀਂ ਕਰਦਾ, ਕੋਈ ਹਾਰਨ ਨਹੀਂ ਵੱਜਦਾ, ਕੋਈ ਕੁਛ ਨਹੀਂ ਹੁੰਦਾ। ਬੜਾ ਵਧੀਆ ਤਰੀਕੇ ਦੇ ਨਾਲ ਇੱਥੇ ਟਰੈਵਲਿੰਗ ਹੁੰਦੀ ਆ। ਇਹ ਦੇਖੋ ਦਰੱਖਤ ਕਿੰਨੇ ਸੋਹਣੇ ਲੱਗ ਰਹੇ ਹਨ। ਇਹ ਜੋ ਖੇਤ ਨੇ ਕਲਟੀਵੇਟਡ ਨੇ, ਵਾਹੇ ਹੋਏ ਨੇ। ਇੱਧਰ ਦਰੱਖਤਾਂ ਦੇ ਕੁਛ ਪੱਤੇ ਹਾਲੇ ਹਰੇ ਵੀ ਨੇ ਅਤੇ ਵਿੱਚ ਪੀਲੇ ਹੋ ਰਹੇ ਨੇ। ਇਹ ਪੱਤੇ ਪੀਲੇ ਹੋ ਕੇ ਲਾਲ ਹੋ ਜਾਣਗੇ ਅਤੇ ਲਾਲ ਹੋ ਕੇ ਫਿਰ ਇੱਕਦਮ ਝੜ ਜਾਣਗੇ। ਕੁਛ ਦਿਨਾਂ ਬਾਅਦ ਫਿਰ ਇਸੇ ਰੋਡ ਦੇ ਉੱਪਰ ਟਰੈਵਲ ਕਰਾਂਗੇ ਅਤੇ ਇਹ ਤੁਹਾਨੂੰ ਦਿਖਾਵਾਂਗੇ ਇੱਕ ਹਫ਼ਤੇ ਡੇਢ ਹਫ਼ਤੇ ਬਾਅਦ ਵੀ ਇਹਨਾਂ ਪੱਤਿਆਂ ਦਾ, ਇਹਨਾਂ ਦਰੱਖਤਾਂ ਦਾ ਕੀ ਹਾਲ ਆ। ਅਤੇ ਦਿਸ ਇਹ ਮਤਲਬ ਕਿ ਬਹੁਤ ਹੀ ਸੋਹਣੇ ਲੱਗ ਰਹੇ ਹਨ, ਘਣੇ ਪੇੜ ਹਨ ਅਤੇ ਇਹ ਹਾਈਵੇ ਬਹੁਤ ਵਧੀਆ ਹਾਈਵੇ ਆ। ਇਹਦੀ ਡਿਜ਼ਾਈਨਿੰਗ ਬਹੁਤ ਸੋਹਣੀ ਹੋਈ ਪਈ ਆ। ਇੱਧਰ ਘਣੇ ਸੰਘਣੇ ਫੋਰੈਸਟ ਨੇ, ਜੰਗਲ ਆ ਅਤੇ ਬੜਾ ਵਧੀਆ ਮੇਨਟੇਨ ਕੀਤਾ ਰਿਹਾ। ਇੱਧਰ ਜੋ ਕਣਕ ਕੱਟੀ ਗਈ ਆ ਅਤੇ ਉਹਦਾ ਜੋ ਰਹਿੰਦ ਖੂੰਹਦ ਆ, ਉਹਦੇ ਵੇਲਣ ਦੇ ਨਾਲ ਉਹਨੂੰ ਕਰਕੇ ਗੱਠਾਂ ਬਣਾ ਦਿੱਤੀਆਂ ਨੇ ਅਤੇ ਇਹ ਗੱਠਾਂ ਜਿਹੜੀਆਂ ਨੇ ਇਕੱਠੀਆਂ ਕਰਕੇ ਸਟੋਰ ਕਰ ਦਿੱਤੀਆਂ ਜਾਣਗੀਆਂ ਅਤੇ ਸਰਦੀਆਂ ਦੇ ਵਿੱਚ ਆਪਣੇ ਜੋ ਪਸ਼ੂ ਨੇ, ਜਾਨਵਰ ਨੇ, ਗਊਆਂ ਨੇ, ਉਹਨਾਂ ਨੂੰ ਚਾਰੇ ਦੇ ਤੌਰ 'ਤੇ ਦਿੱਤੀਆਂ ਜਾਣਗੀਆਂ। ਅਤੇ ਇਹ ਇੱਕ ਪੇਂਡੂ ਏਰੀਆ ਆ ਅਤੇ ਇਹਦੇ ਵਿੱਚ ਵੱਡੇ ਵੱਡੇ ਫਾਰਮ ਹਾਊਸ ਨੇ, ਘਰ ਨੇ ਅਤੇ ਕੁਛ ਛੋਟੀਆਂ ਛੋਟੀਆਂ ਉਦਯੋਗਿਕ ਇਕਾਈਆਂ ਵੀ ਇੱਥੇ ਹੈਗੀਆਂ ਨੇ ਅਤੇ ਜ਼ਿਆਦਾ ਇਹ ਸਾਰੀ ਖੇਤੀਬਾੜੀ ਦੀ ਜ਼ਮੀਨ ਆ। ਇੱਥੇ ਮੁੱਖ ਫਸਲਾਂ ਕਣਕ, ਜੌਂ, ਮੱਕੀ ਅਤੇ ਆਹ ਤੇਲ ਵਾਲੀਆਂ ਜਿਹੜੀਆਂ ਹੁੰਦੀਆਂ ਨੇ ਸਰ੍ਹੋਂ, ਕਨੋਲਾ ਆਦਿ ਬੀਜੀਆਂ ਜਾਂਦੀਆਂ ਨੇ ਅਤੇ ਜੋ ਕਿ ਆਪਣਾ ਜਦੋਂ ਬਰਫ਼ ਮਾਰਚ ਅਪ੍ਰੈਲ 'ਚ ਖਤਮ ਹੋ ਜਾਂਦੀ ਆ ਅਤੇ ਉਦੋਂ ਬੀਜੀ ਜਾਂਦੀ ਆ ਅਤੇ ਅੱਜ ਕੱਲ੍ਹ ਇਸ ਮਹੀਨੇ ਦੇ ਵਿੱਚ ਇਹਨੂੰ ਕੱਟ ਕੇ ਹਾਰਵੈਸਟ ਕਰ ਲਿੱਤਾ ਜਾਂਦਾ ਆ। ਖੇਤ ਖਾਲੀ ਹੋ ਜਾਂਦੇ ਨੇ ਕਿਉਂਕਿ ਹੁਣ ਕੁਛ ਹੀ ਦਿਨਾਂ ਬਾਅਦ, ਤਕਰੀਬਨ ਪੰਦਰਾਂ ਵੀਹ ਦਿਨਾਂ ਬਾਅਦ ਨਵੰਬਰ ਦੇ ਮਹੀਨੇ ਬਰਫ਼ ਪੈਣੀ ਸ਼ੁਰੂ ਹੋ ਜਾਣੀ ਆ। ਨਵੰਬਰ ਦੇ ਮਿਡ ਵਿੱਚ ਜਾਂ ਐਂਡ ਦੇ ਵਿੱਚ। ਅਤੇ ਇਹ ਖੇਤ ਸਾਰੇ ਖਾਲੀ ਰਹਿਣੇ ਨੇ। ਬਰਫ਼ ਦੇ ਬਹੁਤ ਮੋਟੀ ਚਾਦਰ ਇੱਥੇ ਬਰਫ਼ ਦੀ ਪਈ ਰਹਿਣੀ ਹੈ, ਸਾਰਾ ਵਾਈਟ ਹੀ ਵਾਈਟ ਦਿਖਣਾ ਆ। ਜੇ ਮੌਕਾ ਮਿਲਿਆ ਉਦੋਂ ਤੱਕ ਇੱਥੇ canada ਅਸੀਂ ਰਹੇ ਤਾਂ ਇਹ ਬਰਫ਼ ਨਾਲ ਢੱਕੇ ਖੇਤ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਦੇਖੋ ਕਿੰਨਾ ਸੋਹਣਾ ਮੌਸਮ ਆ ਅਤੇ ਇਹ ਖੇਤ ਖਾਲੀ ਖੇਤਾਂ ਦੀ ਜੋ ਇਹਨੂੰ ਕਲਟੀਵੇਟ ਵਾਹ ਦਿੱਤਾ ਗਿਆ ਹੈ ਅਤੇ ਖਾਲੀ ਛੱਡੇ ਗਏ ਹਨ। ਇੱਧਰ ਜੋ ਪਾਈਨ ਟਰੀ ਹਨ, ਇਹ ਹਰੇ ਹਨ, ਇਹਨਾਂ ਦੇ ਉੱਤੇ ਮੌਸਮ ਦਾ, ਠੰਡ ਦਾ ਕੋਈ ਪ੍ਰਭਾਵ ਨਹੀਂ ਪੈਂਦਾ। ਅਤੇ ਇਹ ਦੇਖੋ ਕਿੰਨਾ ਸ਼ਾਨਦਾਰ ਘਰ ਹੈ, ਬੰਗਲੋ ਹੈ। ਲੋਕਾਂ ਨੇ ਵੱਡੇ ਵੱਡੇ ਫਾਰਮ ਹਾਊਸ ਬਣਾ ਰੱਖੇ ਹਨ ਅਤੇ ਵਧੀਆ ਆਲੀਸ਼ਾਨ ਬਿਲਡਿੰਗਸ, ਰਿਹਾਇਸ਼ੀ ਬਿਲਡਿੰਗਸ ਬਣਾਈਆਂ ਨੇ। ਅਤੇ ਇਹ ਜਿੱਥੇ ਤਾਰ ਲੱਗੀ ਆ, ਇਹ ਸਾਰਾ ਏਰੀਆ ਚਰਾਂਦ ਦੇ ਤੌਰ 'ਤੇ ਆ, ਪਸ਼ੂਆਂ ਦੇ ਚਰਨ ਵਾਸਤੇ ਆ। ਇਹ ਸੜਕ ਦਾ ਕੁਛ ਥੋੜ੍ਹਾ ਜਿਹਾ ਪੈਚ ਕੱਚਾ ਆ ਅਤੇ ਬਾਕੀ ਸਾਰੀ ਸੜਕ ਬਹੁਤ ਵਧੀਆ ਹੈ। ਇਹ ਕਿਉਂਕਿ ਥੋੜ੍ਹਾ ਜਿਹਾ ਡਾਇਵਰਟ ਕਰਤਾ ਅਤੇ ਅਸੀਂ ਹੁਣ ਕੈਨਮੋਰ ਪਹੁੰਚਣ ਵਾਲੇ ਹਾਂ ਕੁਛ ਹੀ ਟਾਈਮ ਦੇ ਵਿੱਚ। ਤਕਰੀਬਨ ਆਪਾਂ ਕੈਨਮੋਰ ਦੇ ਨੇੜੇ ਆ ਗਏ ਹਾਂ। ਇਹ ਬਹੁਤ ਵਧੀਆ ਦਾ ਇੱਥੇ ਇੱਕ ਲੇਕ ਵੀ ਹੈ ਅਤੇ ਇਹਦੇ ਨਾਲ ਹੀ ਇੱਧਰ ਘਰ ਕਿੰਨਾ ਸ਼ਾਨਦਾਰ ਦਿਖ ਰਿਹਾ ਹੈ, ਜੋ ਖੇਤਾਂ ਦੇ ਵਿੱਚ ਹੀ ਬਣਾਇਆ ਹੋਇਆ ਹੈ। ਅਤੇ ਦੇਖੋ ਕਿੰਨਾ ਸੋਹਣਾ ਨਜ਼ਾਰਾ ਆ। ਇਹ ਸ਼ਹਿਰ ਸ਼ੁਰੂ ਹੋ ਗਿਆ ਅਤੇ ਇਹ ਇੱਥੇ ਰੇਲਵੇ ਲਾਈਨ ਵੀ ਹੈਗੀ ਆ। ਇਹ ਸ਼ਹਿਰ ਦਾ ਨਜ਼ਾਰਾ ਦੇਖੋ, ਕਿੰਨੇ ਵਧੀਆ ਸੰਘਣੇ ਪੇੜ ਆ। ਕੁਛ ਪੇੜਾਂ ਦੇ ਪੱਤੇ ਝੜ ਵੀ ਚੁੱਕੇ ਨੇ ਅਤੇ ਕੁਛ ਹਾਲੇ ਝੜਨ ਵਾਲੇ ਨੇ। ਇਹ ਰਿਹਾਇਸ਼ੀ ਏਰੀਆ ਸ਼ੁਰੂ ਹੋ ਗਿਆ ਹੈ ਅਤੇ ਬਹੁਤ ਵਧੀਆ ਛੋਟਾ ਜਿਹਾ ਕਸਬਾ ਹੈ ਇਹ ਕਸ। ਅਸੀਂ ਪਹੁੰਚ ਗਏ ਇਹ ਮੌਕੇ 'ਤੇ ਅਤੇ ਇੱਥੇ ਜੋ ਡੀਲ ਹੋ ਗਈ ਆ, ਉਹ ਇਹ ਸਾਹਮਣੇ ਕਲੋਨੀ ਦੇ ਵਿੱਚ ਇੱਕ ਘਰ ਹੈ ਜੋ ਕਿ ਸੇਲ ਕੀਤਾ ਆ ਗੌਰਵ ਰਾਹੀ, ਅਤੇ ਉਹਦੇ ਸੰਬੰਧ ਦੇ ਵਿੱਚ ਕੋਈ ਗੱਲਬਾਤ, ਚਾਬੀ ਹੈਂਡ ਓਵਰ ਕਰਨੀ ਹੈ ਮਾਲਕ ਨੂੰ, ਅਤੇ ਉਹ ਕੰਮ ਕਰਕੇ ਅਸੀਂ ਹੁਣ ਵਾਪਸ ਆਪਣਾ ਐਡਮਿੰਟਨ ਵੱਲ ਨੂੰ ਆ ਰਹੇ ਹਾਂ। ਅਤੇ ਵਾਪਸ ਦੇ ਵਿੱਚ ਜੋ ਥੋੜ੍ਹਾ ਬਹੁਤਾ ਹੋਰ ਰਸਤੇ ਦਾ ਸਫ਼ਰ ਹੈ, ਉਹ ਤੁਹਾਨੂੰ ਦਿਖਾ ਰਹੇ ਹਾਂ। ਅਤੇ ਉਹ ਵੀ ਕੁਛ ਫਸਲਾਂ ਕੱਟ ਚੁੱਕੀਆਂ ਨੇ ਅਤੇ ਵਧੀਆ ਖੇਤ ਦੇਖਣ ਨੂੰ ਦੇਖ ਰਹੇ ਹਾਂ। ਅਤੇ ਦੋਸਤੋ, ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਅਤੇ ਕਮੈਂਟ ਕਰ ਦਿਓ ਜੋ ਵੀ ਆ, ਅਤੇ ਹੋਰ ਵੀਡੀਓ ਤੁਹਾਨੂੰ ਦਿਖਾਵਾਂਗੇ। ਬਣੇ ਰਹੋ ਸਾਡੇ ਚੈਨਲ ਦੇ ਨਾਲ। ਅਤੇ canada ਦੀਆਂ ਜੋ ਵੀ ਬਦਲਦੇ ਮੌਸਮ ਦੇ ਅਨੁਸਾਰ ਜੋ ਵੀ ਗਤੀਵਿਧੀਆਂ ਹੋਣਗੀਆਂ, ਜੋ ਵੀ ਵਧੀਆ ਦੇਖਣ ਯੋਗ ਹੋਏਗਾ, ਅਸੀਂ ਸਮੇਂ-ਸਮੇਂ ਸਿਰ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਅਤੇ ਇਹ ਵੀ।